ਰਾਤਿਆਂ ਜਿੱਦਾ ਬਹੁਤ ਹੀ ਮਾੜੀ ਘਟਨਾ ਹੋਈ ਆ ਸਾਡੇ ਭਾਰਤੀ ਕਿਸਾਨ ਯੂਨੀਅਨ ਦਬਾਬਾ ਦੇ ਨਸਾੜੇ ਦੇ ਪ੍ਰਧਾਨ ਗੁਰਾਵਰ ਸਿੰਘ ਜੀ ਦਿয়ালਪੁਰ ਇਹ ਪਠੇ ਟਰਾਲੀ ਲੈ ਕੇ ਜਾ ਰਹੇ ਸੀ ਤੇ ਆ ਗਹੌਰ ਦੇ ਲਾਗੇ ਅਚਾਨਕ ਪਿੱਛੋਂ ਇੱਕ ਜਿੱਦਾਂ ਆ ਪੈਕਅਪ ਗੱਡੀ ਆਈ ਆ ਤੇ ਉਹ ਪਿੱਛੋਂ ਉਹਨੇ ਹਿੱਟ ਕੀਤਾ ਜਿਹੜਾ ਟਰੈਕਟਰ ਸੀ ਉਹ ਸੰਤੁਲਿਤ ਉਹਦਾ ਹੋ ਗਿਆ ਤੇ ਉਹ ਮੁਰੋਂ ਜਿਹੜਾ ਸਪੈਂਡਲ ਟੁੱਟ ਗਿਆ ਤੇ ਆ ਗਿਆ ਜਿਹੜੇ ਡਿਫੈਂਸਾਂ ਦੇ ਵਿੱਚ ਬੱਜਾ ਤੇ ਉਹ ਗੱਡੀ ਵੀ ਵਿਚ ਆ ਕੇ ਧਸ ਗਈ ਤੇ ਕਾਫੀ ਮਿਹਨਤ ਮੁਸ਼ਕਲ ਤੋਂ ਬਾਅਦ ਜਿੱਦਾਂ ਉਹਨਾਂ ਨੂੰ ਜਦੋਂ ਬਾਹਰ ਕੱਢਿਆ ਗਿਆ ਜਿਹੜੇ ਟਰੈਕਟਰ ਤੇ ਵੀ ਨਾਲ ਸਗੇ ਭਾਜੀ ਉਹਨਾਂ ਦੇ ਬੰਦੇ ਉਹਨਾਂ ਦੇ ਵੀ ਥੋੜੀਆਂ ਸੱਟਾਂ ਲੱਗੀਆਂ ਤੇ ਜਿਹੜਾ ਇਹ ਪੈਕਅਪ ਵਾਲਾ ਸੀ ਇਹਨੂੰ ਵੀ ਜਦੋਂ ਕੱਢਿਆ ਗਿਆ ਇਹ ਵੀ ਪਲਟ ਕੇ ਸੀਗੀ ਕੋਈ ਨਹੰਗ ਸਿੰਘ ਵੀਰ ਆਇਆ ਪਿੱਛੋਂ ਨਹੀਂ ਗੱਡੀ ਨੂੰ ਸਿੱਧਾ ਕਰਕੇ ਤਾਂ ਇਹਨੂੰ ਬਾਹਰ ਕੱਢਿਆ ਪਰ ਅੱਧੇ ਘੰਟੇ ਬਾਅਦ ਇੱਕ ਹੋਰ ਪਿੱਛੋਂ ਕੈਂਟਰ ਗੱਡੀ ਆਈ ਆ ਜਿਹੜੀ ਸਿੱਧਾ ਇਹਨਾਂ ਨੂੰ ਹਿੱਟ ਫੇਰ ਦੁਬਾਰਾ ਕੀਤਾ ਤੇ ਫੇਰ ਇਹ ਟਰਾਲੀ ਥਲੇ ਬਾੜ ਦੇ ਤੇ ਗੱਡੀ ਦੇ ਜਿਹਨਾਂ ਦੇ ਨਾਲ ਕਾਫੀ ਨੁਕਸਾਨ ਹੋਇਆ ਤਿੰਨੇ ਹੀ ਲਗਭਗ ਜਿਹੜੀਆਂ ਗੱਡੀਆਂ ਤੇ ਟਰੈਕਟਰ ਦੋ ਹੀ ਗੱਡੀਆਂ ਤੇ ਟੋਟਲ लॉस ਲਗਭਗ ਹੋ ਗਈਆਂ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦੇ ਜਿਹੜਾ ਸੜਕ ਡਿਪਾਰਟਮੈਂਟ ਵਿਭਾਗ ਉਹਨੂੰ ਅਸੀਂ ਤਾਲਣਾ ਵੀ ਕਰਦੇ ਆਂ ਤੇ ਅਪੀਲ ਵੀ ਕਰਦੇ ਆਂ ਕਿ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਖੱਡੇ ਬਣ ਚੁੱਕੇ ਆ ਜਿਸ ਵੇਲੇ ਟੋਲ ਟੈਕਸਾਂ ਦੀ ਵਾਰੀ ਆਉਂਦੀ ਉਦੋਂ ਤੱਕ ਕਹਿੰਦੇ ਸਾਨੂੰ ਟੋਲ ਵਧਾ ਦਿਓ ਇੰਦਾ ਕਰ ਦਿਓ ਪਰ ਜਿਹੜੀਆਂ ਸਹੂਲਤਾਂ ਕੋਈ ਵੀ ਸਰਕਾਰ ਨਾ ਇਹ ਡਿਪਾਰਟਮੈਂਟ ਦੇ ਰਿਆ ਆ ਸੜਕ ਟੋਇਆ ਆ ਇਹਦੇ ਕਰਕੇ ਵੀ ਬਹੁਤ ਹਾਸੇ ਹੁੰਦੇ ਆ ਇਹ ਜਿਹੜੀ ਸੜਕ ਹੈ ਕਾਲ ਦਾ ਰੂਪ ਧਾਰਨ ਕਰ ਚੁੱਕੀ ਆ ਆਪਾਂ ਦੇਖਿਆ ਕਿ ਹਰ ਦਿਨ ਫਗਵਾੜਾ ਤੋਂ ਲੈ ਕੇ ਗਰਿਆਂ ਤੱਕ ਫਲੋਰ ਤੱਕ ਕੋਈ ਅੱਜ ਤੱਕ ਦਿਨ ਕੋ ਖਾਲੀ ਨਹੀਂ ਗਿਆ ਜਿੱਥੇ ਇਸ ਸੜਕ ਦੇ ਕਾਰਨ ਜਿਹੜੀ ਜ਼ਿੰਦਗੀ ਆ ਉਹ ਮੌਤੇ ਮੂਹ ਵਿੱਚ ਨਹੀਂ ਗਈ ਪਿਛਲੇ ਦਿਨੀ ਵੀ ਆ ਪਰਸੋਂ ਦੀ ਵੀ ਬੇਰੇ ਗੱਲ ਆ ਗਰਿਆਂ ਦਾ ਚੜ੍ਹਦੀ ਬਰੇਸ ਦਾ ਗੱਭਰੂ ਸਗਾ ਉਹਦਾ ਕੁਸ਼ ਦਿਨਾ ਬਾਅਦ ਇਹ ਵਿਆਹ ਹੋਣਾ ਸੀ ਉਹ ਵੀ ਇਸ ਜਿਹੜੀ ਕਾਲ ਰੂਪੀ ਸੜਕ ਦੀ ਭੇਟ ਚੜ ਗਿਆ ਸਰਕਾਰ ਨੂੰ ਚਾਹੀਦਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਕਿ ਸੜਕ ਨੂੰ ਥੋੜਾ ਜਿਆ ਵਧੀਆ ਬਣਾ ਕੇ ਰੱਖੇ ਤਾਂ ਜੋ ਕਿਉਂਕਿ ਜਦੋਂ ਖੱਡੇ ਆ ਕਿਸੇ ਦਾ ਟਾਇਰ ਫਟ ਜਾਦਾ ਉਹਦੇ ਨਾਲ ਵੀ ਦਰਘਟਨਾਵਾਂ ਹੁੰਦੀਆਂ ਸੋ ਆਪਾਂ ਨੂੰ ਇਹਦੇ ਲਈ ਸਾਰੇ ਲੋਕਾਂ ਨੂੰ ਰਲ ਮਿਲ ਕੇ ਹੰਬੜਾ ਮਾਰ ਕੇ ਸਰਕਾਰ ਨੂੰ ਤਾਲਣਾ ਕਰਨੀ ਚਾਹੀਦੀ ਵੀ ਭਾਈ ਸੜਕਾਂ ਬਣਾਓ ਤਾਂ ਜੋ ਜਿਹੜੇ ਕੀਮਤੀ ਜਾਨਾਂ ਜਾ ਰਹੀਆਂ ਉਹ ਨਾ ਜਾਣ ਜੀ ਤੇ ਹੁਣ ਮੀਂਹ ਕਿੱਥੇ ਗਏ ਹਾਂਜੀ ਜਿਹੜੇ ਬੰਦੇ ਸੀਗੇ ਡਰਾਈਵਰ ਵੀਰ ਆ ਉਹ ਕਿੱਥੇ ਲੱਗੇ ਹਾਂਜੀ ਉਹ ਜਿਹੜੇ ਬੰਦੇ ਸੀ ਉਹਨਾਂ ਦੇ ਸੱਟਾਂ ਜਿਹੜਾ ਥੋੜੇ ਲੱਗੇ ਸੀ ਇੱਥੇ ਆਪਣੇ ਜਿਹੜੀਆਂ ਆ ਜਿਹੜੀਆਂ ਹੁੰਦੀ ਆ ਸੜਕ ਸੁਰੱਖਿਆ ਪੋਰਟ ਜਿਹੜੀ ਨਵੀਂ ਉਹ ਆ ਗਏ ਸੀਗੇ ਫੇ ਉਹਨਾਂ ਨੇ ਉਹਨਾਂ ਦੇ ਜਿਹੜੀ ਮੋਢਲੀ ਸਹਾਇਤਾ ਦੇ ਕੇ ਜਿੱਦਾਂ ਜਿੱਦਾਂ ਸੀਗੇ ਉਹਨਾਂ ਨੂੰ ਫੇ ਦਵਾਈਆਂ ਦਵਾਈਆਂ ਦਿੱਤੀਆਂ ਤੇ ਇਹ ਪਰਮਾਤਮਾ ਦਾ ਬੜਾ ਸੀ ਧੰਨਵਾਦ ਕਰਦੇ ਆ ਸ਼ੁਕਰਗੁਜ਼ਾਰ ਆ ਕਿ ਜਿਹੜੀ ਬੰਦਿਆਂ ਦੇ ਸੱਟਾਂ ਲੱਗਿਆ ਬਾਲਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਨਹੀਂ ਹੋਇਆ ਪਰ مالی ਨੁਕਸਾਨ ਤੇ ਜੇ ਪਛਾਤ ਮਾਰੀਏ ਤਾਂ ਤਿੰਨੇ ਗੱਡੀਆਂ ਲਾਸ ਹੋ ਚੁੱਕੀਆਂ ਟਰੈਕਟਰ ਕਿਉਂਕਿ ਇਹਨਾਂ ਵੀ ਬਾਤੜ ਬੰਦੇ ਆ ਸਾਡੇ ਤਾਂ ਅੱਗੇ ਬਹੁਤ ਨੁਕਸਾਨ ਹੋ ਰਿਹਾ ਹਾੜਾਂ ਕਾਰਨ ਪਰ ਇਹ ਜਿਹੜੀ ਘਟਨਾ ਹੋ ਗਈ ਇਹ ਇੱਕ ਹੋਰ ਸਾਡੇ ਕਿਸਾਨ ਭਰਾ ਦੇ ਉੱਤੇ ਡੁੱਗੀ ਸੱਟ ਵੱਜੀ ਹੈ ਜੀ ਮੈਂ ਇਹ ਐਸੇ ਜਸਵਿੰਦਰ ਸਿੰਘ ਸਰਖਸ਼ ਰੱਖਿਆ ਫੋਰਸ ਰੂਟ ਨੰਬਰ 94506 ਗਰਾਇਆ ਫਲੋਰ ਮੇਨ ਜੀਡੀ ਰੋਡ ਤੇ ਤਨਾਤਾ ਜੀ ਸਾਨੂੰ ਥਾਣਾ ਗਰਾਇਆ ਤੋਂ ਸਵੇਰੇ ਤੜਕਸਾਰ ਮੈਸੇਜ ਮਿਲਿਆ ਸੀ ਕਿ ਇੱਕ ਟਰਾਲੀ ਦਾ ਐਕਸੀਡੈਂਟ ਹੋ ਗਿਆ ਜਿਹੜੀ ਟਰਾਲੀ ਪੱਠਿਆਂ ਵਾਲੀ ਸੀਗੀ ਜੀ ਉਹ ਥਾਣਾ ਫਲੋਰ ਦੇ ਵਿੱਚ ਪੈਂਪੈਂਦਾ ਜੀ ਦਿਆਲਪੁਰ ਤੇ ਉਤੋਂ ਜਮਸ਼ੇਰ ਜਾ ਰਹੀ ਸੀ ਪੱਠੇ ਉਹਦੇ ਵਿੱਚ ਪਿੱਛੋਂ ਪੇਕਅਪ ਗੱਡੀ ਨੇ ਉਹ ਹਟ ਕਰ ਦਿੱਤਾ ਵੇਰ ਕਾਲਿਆਂ ਦੀ ਸੀਗੀ ਕੋਈ ਸਮਾਨ ਉਹਦੇ ਵਿੱਚ ਤੇ ਉਹ ਜਦੋਂ ਗੱਡੀ ਪਲਟ ਗਈ ਉਹਦੇ ਪਿੱਛੋਂ ਟਰੈਕਟਰ ਡਰਾਈਵਰ ਦੇ ਦਸਨ ਮਦਾਬ ਕੋ ਨਿਹੰਗ ਜਥੇਬੰਦੀਆਂ ਦੇ ਕੋਈ ਗੱਡੀਆਂ ਇੱਕ ਦੋ ਆਈਆਂ ਉਹਨਾਂ ਨੇ ਉਹ ਗੱਡੀ ਨੂੰ ਸਿੱਧਾ ਕਰ ਦਿੱਤਾ ਤੇ ਉਹਦੇ ਵਿੱਚੋਂ ਡਰਾਈਵਰ ਨੂੰ ਕੱਢ ਲਿਆ ਜਿਹਦੇ ਵਿੱਚ ਸੱਟਾਂ ਲੱਗੀਆਂ ਸੀਆਂ ਜੀ ਉਸ ਤੋਂ 10-15 ਮਿੰਟ ਬਾਅਦ ਇੱਕ ਗੱਡੀ ਹੋਰ ਐਚਰ ਕੈਂਟਰ ਆਇਆ ਉਹਨੇ ਉਹਨੂੰ ਹਿੱਟ ਕਰ ਦਿੱਤਾ ਤੇ ਉਹ ਵੀ ਟਰੈਕਟਰ ਦੇ ਵਿੱਚ ਹੀ ਫਸ ਗਈ ਜਾ ਕੇ ਤੇ ਹੁਣ ਅਸੀਂ ਨੈਸ਼ਨਲ ਹਾਈਵੇ ਤੋਂ ਹੈਡਰਾ ਮਂਗਾ ਕੇ ਤੇ ਗੱਡੀਆਂ ਜਿਹੜੀਆਂ ਵਾਰ ਕੱਢ ਦਦੀਆਂ ਤੇ ਰੋਡ ਨਰਵੇਗਨ ਚਲਾਤਾ ਜੀ ਜਾਨੀ ਨੁਕਸਾਨ ਜਾਨੀ ਨੁਕਸਾਨ ਕੋਈ ਨਹੀਂ ਸੱਟ ਚੋਟ ਲੱਗੀਆਂ ਮਾੜੀਆਂ ਮੋਟੀਆਂ ਨਾਰਮ ਜਗਮੀ ਇੱਕ ਤਾਂ ਸਾਡੇ ਕੋਲ ਹੀ ਹੈਗਾ ਸੀ ਇੱਥੇ ਤੇ ਅਸੀਂ ਆਪ ਹੀ ਮਾਨੂੰ ਪੱਟੀ ਕਰਤੀ ਤੇ ਜਿਹੜਾ ਦੂਸਰਾ ਸੀ ਉਹਦੇ ਕੋਲ ਰਿਸ਼ਤੇਦਾਰ ਟਕਰ ਗਏ ਸੀ ਉਹਨਾਂ ਨੂੰ ਉਹ ਗੱਡੀ ਦੇ ਵਿੱਚ ਦੱਸਣ ਮੁਤਾਬਕ ਵੀ ਉਹ ਫਲੋਰ ਆਫ ਸੋਰੀ ਜਲੰਧਰ ਲੈ ਗਿਆ ਜੀ ਉਹਨਾਂ ਨੂੰ